ਸਮਾਂ ਆ ਗਿਆ, ਲਾਸ਼ਾਂ ਅੰਮ੍ਰਿਤਸਰ ਪਹੁੰਚ ਗਈਆਂ। ਮੈਂ ਤਾਂ ਇੱਥੇ ਨਹੀਂ ਸੀ, ਤੁਸੀਂ ਜਿਤਨੇ ਬੈਠੇ ਹੋ ਜ਼ਰੂਰ ਹੋਵੋਗੇ। ਇੰਨਾ ਕੁ ਫਰਕ ਹੋ ਸਕਦਾ ਵੀ ਇੱਥੇ ਨਹੀਂ ਤੇ ਮਹਿਤੇ ਗੁਰਦੁਆਰੇ ਹੋਵੋਗੇ, ਬਾਹਰ ਕਿਤੇ ਨਹੀਂ ਹੋਵੋਗੇ, ਉਸੇ ਟਾਈਮ ਦੀ ਗੱਲ ਹੈ। ਲਾਸ਼ਾਂ ਲਿਆਂਦੀਆਂ, ਤੁਹਾਨੂੰ ਪਤਾ ਵੀ ਕਿਵੇਂ ਪੋਸਟਮਾਰਟਮ ਹੋਇਆ, ਕਿਵੇਂ ਉਹ ਲਾਸ਼ਾਂ ਖੁਰਦ-ਬੁਰਦ ਗੌਰਮੈਂਟ ਨੇ ਕੀਤੀਆਂ। ਇਹਦੇ ਬਾਰੇ ਮੈਂ ਇਹਦਾ ਦੱਸਣਾ ਠੀਕ ਨਹੀਂ, ਤੁਹਾਡਾ ਜ਼ਿਆਦਾ ਥੱਕਣ ਦੱਸਣਾ ਯੋਗ ਹੋਵੇਗਾ। ਸਮਾਂ ਲੰਘਦਾ ਗਿਆ, ਦਾਸ ਜੇਲ੍ਹ ਚਲਿਆ ਗਿਆ, ਕੌਮ ਇਕੱਠੀ ਹੋਈ, ਗੁਰੂ ਸਾਹਿਬ ਦੀ ਕਿਰਪਾ ਹੋਈ, ਗੁਰੂ ਦੇ ਲਾਲ ਭਾਈ ਗਜਿੰਦਰ ਸਿੰਘ ਹੋਣਾ ਨੇ ਰੋਸ ਮੁਜ਼ਾਹਰਾ ਕਰਨ ਵਾਸਤੇ ਜਹਾਜ਼ ਅਗਵਾ ਕਰ ਲਿਆ। ਮੈਂ ਨੌਜਵਾਨਾਂ ਨੂੰ ਇੱਕ ਬੇਨਤੀ ਕਰਾਂਗਾ, ਰਾਤ ਬਹੁਤ ਤੁਸਾਂ ਇਕੱਠ ਕੀਤਾ ਤੇ ਉੱਥੇ ਪੁੱਛਦੇ ਸੀ ਵੀ ਆਪਾਂ ਕੀ ਹੈ ਤੇ ਕੀ ਕਰਨਾ। ਸਾਰੀ ਜ਼ਿੰਮੇਵਾਰੀ ਕਰਨ ਦੀ ਗਾ ਫੈਸਲਾ ਦੇਣ ਦੀ ਤਾਂ ਪੰਥ ਦੇ ਜ਼ਿੰਮੇ ਹੈ, ਪਰ ਮੈਂ ਨਿੱਜੀ ਤੌਰ ਤੇ ਆਪਣੀ ਰਾਏ ਜ਼ਰੂਰ ਦੇਵਾਂਗਾ, ਝਿਜਕਾਂਗਾ ਨਹੀਂ।